ਸੋ ਅਸੀਂ ਗੱਲ ਕੀਤੀ ਸੀਗੀ ਪਹਿਲੇ ਵੀ ਪੇਰੈਂਟ ਮੀਟਿੰਗ ਦੇ ਉੱਤੇ ਕਿ ਕਿਸੇ ਵੀ ਆਰਗੇਨਾਈਜੇਸ਼ਨ ਨੂੰ, ਕਿਸੇ ਵੀ ਗਰੁੱਪ ਨੂੰ ਕੁਝ ਕਰਨ ਤੋਂ ਪਹਿਲਾਂ ਇੱਕ ਵਿਜ਼ਨ ਕਰਨਾ, ਕੰਕਰੀਟ ਕਰਨਾ ਬਹੁਤ ਜ਼ਰੂਰੀ ਹੈ। ਸੋ 18 ਮਹੀਨੇ ਪਹਿਲੇ ਅਸੀਂ ਸਾਰੇ ਵੋਲੰਟੀਅਰਸ ਇਕੱਠੇ ਹੋਏ ਸੀਗੇ ਤੇ ਅਸੀਂ ਦਿਨ ਦੀ ਪੂਰੀ ਰਿਟਰੀਟ ਕੀਤੀ ਸੀ ਤੇ ਉੱਥੇ ਅਸੀਂ ਪੂਰਾ ਦਿਨ ਇਹ ਸੋਚਣ ਤੇ ਲਗਾਇਆ ਕਿ ਕਿਹੜੀ ਚੀਜ਼ ਹੈਗੀ ਹੈ ਜਿਹੜੀ ਸਾਨੂੰ ਸਾਰਿਆਂ ਨੂੰ ਇੱਥੇ ਖਿੱਚਦੀ ਹੈ, ਬੱਚਿਆਂ ਦੇ ਨਾਲ ਖਿੱਚਦੀ ਹੈ। ਕੀ ਕਾਰਨ ਹੈਗਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਦੇ ਨਾਲ ਕੰਮ ਕਰਦੇ ਰਹੀਏ। ਸੋ ਉਸ ਡਿਸਕਸ਼ਨ ਦੇ ਵਿੱਚੋਂ ਅਸੀਂ ਇੱਕ ਵਿਜ਼ਨ ਸਟੇਟਮੈਂਟ ਆਪਣਾ ਐਸਟੈਬਲਿਸ਼ ਕੀਤਾ ਤੇ ਇਹ ਸੋਚਿਆ ਕਿ ਕਦੀ ਵੀ ਅਸੀਂ ਕੋਈ ਵੀ ਸਟੈਪ ਲੈਣਾ ਹੈ, ਕੋਈ ਵੀ ਅਸੀਂ ਕਿਸੇ ਵੀ ਪੜਾਅ ਤੇ ਪਹੁੰਚੇ ਤੇ ਉੱਥੇ ਅਸੀਂ ਆਪਣੇ ਵਿਜ਼ਨ ਸਟੇਟਮੈਂਟ ਨੂੰ ਜ਼ਰੂਰ ਦੇਖਣਾ ਹੈ ਕਿ is it consistent with what we've laid out for our vision? ਜੇ ਨਹੀਂ ਤੇ ਫਿਰ ਅਸੀਂ ਉਹ ਕੰਮ ਨਹੀਂ ਕਰਨਾ, ਜੇ ਉਹ ਕੰਸਿਸਟੈਂਟ ਹੈਗਾ ਤੇ ਫਿਰ ਅਸੀਂ ਅੱਗੇ ਵਧਣਾ ਹੈ। ਸੋ ਇਹ ਬਹੁਤ ਜ਼ਰੂਰੀ ਹੈਗਾ ਕਿਸੇ ਵੀ ਗਰੁੱਪ ਦੇ ਲਈ ਕਿ ਇੱਕ ਵਿਜ਼ਨ ਸਟੇਟਮੈਂਟ ਹੋਣਾ ਬਹੁਤ ਜ਼ਰੂਰੀ ਹੈ। And what we want to do, kids, is we want to make sure that you all share this vision with us. You understand why is it that we all meet out here. It's not about just bringing you to a Punjabi school. This is not a Punjabi school. So I want to be very clear. ਜੇ ਇਹ ਸਿਰਫ ਤੁਹਾਡਾ ਮੰਤਵ ਹੈਗਾ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਸਿੱਖਣ ਲਈ ਇੱਥੇ ਭੇਜੋ, ਤੇ ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਨਾ ਭੇਜੋ। ਅਸੀਂ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ ਨਹੀਂ ਆਏ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਕੌਮ ਨੂੰ ਤਗੜਾ ਕਿੱਦਾਂ ਕਰਨਾ ਹੈ, ਅਸੀਂ ਆਪਣੇ ਬੱਚਿਆਂ ਨੂੰ ਤਗੜਾ ਕਿੱਦਾਂ ਕਰਨਾ ਹੈ, ਆਪਣੀ ਸਿੱਖ ਵੈਲਿਊਜ਼ ਉਹਨਾਂ ਵਿੱਚ ਕਿੱਦਾਂ ਭਰਨੀਆਂ ਨੇ, ਕਿਸ ਤਰੀਕੇ ਦੇ ਨਾਲ ਅਸੀਂ ਗੁਰੂ ਸਾਹਿਬ ਦੇ ਦਿਖਾਏ ਰਸਤੇ ਤੇ ਫੇਰ ਦੁਬਾਰਾ ਜੁੜਨਾ ਹੈ। ਇਹ ਅਸੀਂ ਥੋੜਾ ਭੁੱਲ ਗਏ ਹਾਂ along the way. Now it is time ਕਿ ਅਸੀਂ ਆਪਣੀ ਰੂਟਸ ਨੂੰ ਫੇਰ ਡਿਸਕਵਰ ਕਰੀਏ। So when we started doing that, we want an empowered community. Empowered community is the one ਜਿਹੜੀ ਵਿਕਟਿਮਾਈਜ਼ੇਸ਼ਨ ਵਿੱਚ ਬਿਲੀਵ ਨਹੀਂ ਕਰਦੀ, ਉਹ ਸਿਰਫ ਚੜ੍ਹਦੀ ਕਲਾ ਵਿੱਚ ਬਿਲੀਵ ਕਰਦੀ ਹੈ। ਵੀ ਨੋ ਗੁਰੂ ਸਾਹਿਬ ਨੇ ਸਾਨੂੰ ਚੜ੍ਹਦੀ ਕਲਾ ਬਖਸ਼ੀ ਹੈ, ਅਸੀਂ ਉਹਦੇ ਤੇ ਰਹਿਣਾ ਹੈ। Filled with ਚੜ੍ਹਦੀ ਕਲਾ, constantly striving for Sikh values as enshrined in Guru Granth Sahib. ਸਾਡਾ ਉਹ ਸੋਰਸ ਕੀ ਹੈ ਵੈਲਿਊਜ਼ ਦਾ? ਉਹ ਵੈਲਿਊਜ਼ ਦਾ ਹੈਗਾ ਹੈ ਗੁਰੂ ਗ੍ਰੰਥ ਸਾਹਿਬ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵੈਲਿਊਜ਼ ਜਿਹੜੀਆਂ ਇਨਸ਼ਰਾਈਨਡ ਹੈਗੀਆਂ, ਉਹ ਅਸੀਂ ਅਡਾਪਟ ਕਰਨੀ ਹੈ ਆਪਣੀ ਜ਼ਿੰਦਗੀ ਵਿੱਚ, ਉਹ ਸਮਝਣੀ ਹੈ, ਉਹ ਆਪਣੀ ਜ਼ਿੰਦਗੀ ਵਿੱਚ ਕਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਢਾਲਣਾ ਹੈ ਕਿ ਅਸੀਂ ਉਸ ਰਸਤੇ ਤੇ ਚੱਲ ਸਕੀਏ ਜਿਹੜੇ ਗੁਰੂ ਸਾਹਿਬ ਨੇ ਸਾਡੇ ਲਈ ਦਰਸਾਇਆ ਹੈ।